ਸਤਿ ਸ੍ਰੀ ਅਕਾਲ, welcome Pritam dairy farm ਦੇ ਵਿੱਚ ਸੱਜਣੋ। ਅੱਜ ਦੀ ਆਪਣੀ ਵਿਜ਼ਿਟ ਦਿਆਲਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆਗਾ, ਤਹਿਸੀਲ ਪੱਟੀ, ਇੱਕ ਘਰੇਲੂ ਫਾਰਮ ਤੋਂ ਵੀਡੀਓ ਬਣਾ ਰਹੇ ਆ। ਬੂਰਾ ਚਾਰ ਦੰਦ ਕੱਟਾ ਦਿਖਾਇਆ ਸੱਜਣੋ, ਇੱਕ ਐਰਸ਼ੈਰ ਵੈੜ। ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜਾਊ। ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ, ਐਡਰੈਸ ਨੋਟ ਕਰਿਓ ਬਾਈ ਜੀ।
ਪਿੰਡ ਦਿਆਲਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
ਅਠਾਸੀ ਸੱਤ ਛੱਬੀ ਪੰਜਾਹ ਇਕਿਆਸੀ।
ਠੀਕ ਹੈ, ਇੱਕ ਨਵਾਂ ਸੂਆ ਆ ਗਈ ਵੈੜੀ।
ਇਹ ਭਾਈ ਦੂਜਾ ਸੂਆ।
ਦੂਜਾ, ਕਿੰਨਾ ਕੁ ਬੌਲਾ ਹੋਊਗਾ?
ਇਹ ਭਾਈ ਅੱਠ ਤੋਂ ਨੌਂ ਪੱਕਾ ਜਿਹੜਾ ਚੋਣ ਵਾਲਾ।
ਹਾਂ, ਤੋਰਿਓ।
ਹਾਂਜੀ,
ਅੱਠ ਤੋਂ ਨੌਂ ਕਿਲੋ ਸੱਜਣੋ ਬੌਲਾ ਹੋਊਗਾ।
ਦੂਜੇ ਦਿਨ ਦੀ ਸੂਈ ਅੱਜ।
ਦੂਜੇ ਦਿਨ ਦੀ।
ਹਾਂਜੀ,
ਵਾਹ, ਥਣ ਬਹੁਤ ਸੋਹਣਾ ਲੱਗਾ ਸੱਜਣੋ, ਕਮਾਲ ਦਾ ਵੈੜੀ ਨੂੰ, ਤੇ ਥਣ ਦੀ ਗਾਂ ਹੁੰਦੀ ਆ। ਲਓ ਜੀ, ਲੈ ਆਏ ਬਈ। ਜੇ ਰੇਟ ਦੀ ਗੱਲ ਕਰੀਏ ਸੱਜਣੋ ਤੇ ਬੜਾ ਹੀ ਨਾਰਮਲ ਰੇਟ ਬਾਈ ਨੇ ਕੀਤਾ।
ਕਿਉਂਕਿ ਪਹਿਲੀ ਵੀਡੀਓ ਆਪਣੀ ਤੇ ਨਾਲੇ ਕੰਮ ਕੀਤੇ ਆ।
ਹਾਂ, ਲਓ ਜੀ, ਆਹ ਬੱਚਾ ਜਿੰਦਾ। ਤੇ ਰੇਟ ਫਿਰ ਕਿੰਨਾ ਕੁ ਰਹੇਗਾ ਬਾਈ ਜੀ?
ਅਠੱਤੀ ਹਜ਼ਾਰ ਦੀ ਹਾਂ ਹੈ ਭਾਈ।
ਅਠੱਤੀ ਹਜ਼ਾਰ ਦੀ ਸਿਰਫ।
ਹਾਂਜੀ, ਬਤਾਲੀ ਪਾਇਆ ਤਰ੍ਹਾਂ ਦੇ ਅਠੱਤੀ ਦੀ ਹਾਂ ਹੈ।
ਵਾਹ ਦੇ, ਬਿਲਕੁਲ ਜੀ ਬਿਲਕੁਲ, ਬੰਦ ਕੋਈ ਗੱਲ ਨਹੀਂ।
ਹਾਂਜੀ,
ਅਠੱਤੀ ਹਜ਼ਾਰ ਦੀ ਸੱਜਣੋ ਜੈਸਨੋ ਜਿਹੜੀ ਇਹ ਮਿਲ ਜੂਗੀ ਵਹਿੜੀ। ਦੂਜੇ ਨੰਬਰ ਤੇ ਚਾਰ ਦੰਦ ਕੱਟਾ ਹੋਣ ਡਿਆ, ਠੀਕ ਹੈ, ਬੁੱਲ ਨੀਵੀਂ ਰਾ ਨੀਲੀ ਰਾਵੀ ਦਾ ਆ ਗਿਆ ਸੱਜਣੋ। ਲਓ ਜੀ, ਲਓ ਜੀ, ਲਓ ਜੀ ਸੱਜਣੋ, ਕੱਟਾ ਵੇਖੋ ਵੇ, ਟੈਕਟੀਕਲ ਦੇਖ ਸਕਦੇ।
ਉਹ ਨਹੀਂ, ਮੈਂ ਬਣਾਉਣਾ ਉਹਨੇ ਬਣਾਉਣ।
ਹਾਂ, ਲਓ ਜੀ, ਲੈ ਆਓ। ਤੇ ਬਾਈ ਜੀ ਦੀ ਰੇਟ ਦੀ ਗੱਲ ਕਰੀਏ ਕਿੰਨੇ ਕੁ ਦਾ ਦੇ ਦਈਏ?
ਇਹ ਭਾਜੀ ਆਪਾਂ ਪੈਂਹਠ ਮੁੱਲ ਪਾਇਆ, ਉਨਾਹਠ ਹਜ਼ਾਰ ਦਾ ਹਾਂ ਹੈ।
ਹੂੰ ਉਨਾਹਠ ਹਜ਼ਾਰ ਦਾ। ਲਓ ਜੀ ਸੱਜਣੋ, ਉਨਾਹਠ ਹਜ਼ਾਰ ਦਾ ਇਹ ਪੂਰਾ ਕੱਟਾ ਮਿਲ ਜਾਊਗਾ। ਸਤਿ ਸ਼੍ਰੀ ਅਕਾਲ ਜੀ।